ਕਿਉਂ ਨਹੀਂ ਜਾਣ ਦੇ ਰਹੇ, ਪੁੱਛੋ ਇਹਨਾਂ ਨੂੰ।
ਤੁਹਾਡੇ ਕੋਲ ਤਾਂ ਆਈਡੀ ਕਾਰਡ ਵੀ ਹੈ, ਦਿਖਾ ਦਿਓ ਥੋੜਾ ਜਿਹਾ, ਦੇਖੋ ਇਹਨਾਂ ਲਵੇ ਆਈਡੀ ਕਾਰਡ ਆ, ਦੇਖੋ।
I card ਵੀ ਹੈ, ਮੈਂ I ਕਾਰਡ ਵੀ ਦਿਖਾ ਦਿੱਤਾ, ਪਰ ਇਹ ਫਿਰ ਵੀ ਮੈਨੂੰ ਅੰਦਰ ਨਹੀਂ ਜਾਣ ਦੇ ਰਹੇ। ਤੇ ਹੁਣ ਉਹਨਾਂ ਨੇ ਕਿਹਾ ਕਿ ਮੇਨ ਗੇਟ ਖੋਲੇ ਜਾਊਂਗਾ, ਪਰ ਇਹ ਮੇਨ ਗੇਟ ਵੀ ਨਹੀਂ ਖੋਲ ਰਹੇ।
ਤੁਸੀਂ ਇਸ ਤਰੀਕੇ ਨਾਲ ਅੰਦਰ ਗਏ ਜਿਵੇਂ ਕੋਈ ਚੋਰ ਹੁੰਦਾ, ਡਾਕੂ ਹੁੰਦਾ। ਇਹ ਪਤਾ ਲੱਗਦਾ ਕਿ
Punjabi University chandigarh ਵਿੱਚ ਵਿਦਿਆਰਥੀਆਂ ਨਾਲ ਇੰਨਾ ਧੱਕਾ ਹੋ ਰਿਹਾ ਕਿ ਇੱਕ ਕੁੜੀ ਨੂੰ ਉਸਦੇ ਹੋਸਟਲ ਦੇ ਵਿੱਚ ਹੀ ਨਹੀਂ ਜਾਣ ਦਿੱਤਾ। ਕੁੜੀ ਅਨੰਦਪੁਰ ਸਾਹਿਬ ਤੋਂ ਆਈ ਆ ਤੇ ਉਹਨੂੰ ਉਹਦੇ ਹੋਸਟਲ ਦੇ ਵਿੱਚ ਹੀ ਨਹੀਂ ਜਾਣ ਦਿੱਤਾ, ਗੇਟ ਹੀ ਨਹੀਂ ਖੋਲ੍ਹਣ ਦਿੱਤਾ ਤੇ ਮੀਡੀਆ ਨਾਲ ਵੀ ਬਦਸਲੂਕੀ ਕੀਤੀ ਜਾ ਰਹੀ ਆ। ਤੇ ਫਿਰ ਬਹੁਤ ਮਿੰਨਤਾਂ ਤਰਲੇ ਕਰਨ ਦੇ ਬਾਅਦ ਕੁੜੀ ਨੂੰ ਅੰਦਰ ਜਾਣ ਦੀ ਇਜਾਜ਼ਤ ਮਿਲੀ ਆ, ਕਿਉਂਕਿ ਕੁੜੀ ਰੋਣ ਲੱਗ ਪਈ।
ਕਿਉਂ ਨਹੀਂ ਜਾਣ ਦੇ ਰਹੇ, ਪੁੱਛੋ ਇਹਨਾਂ ਨੂੰ।
ਤੁਹਾਡੇ ਕੋਲ ਤਾਂ ਆਈਡੀ ਕਾਰਡ ਵੀ ਹੈ, ਦਿਖਾ ਦਿਓ ਥੋੜਾ ਜਿਹਾ, ਦੇਖੋ ਇਹਨਾਂ ਲਵੇ ਆਈਡੀ ਕਾਰਡ ਆ, ਦੇਖੋ।
I card ਵੀ ਹੈ, ਮੈਂ I ਕਾਰਡ ਵੀ ਦਿਖਾ ਦਿੱਤਾ, ਪਰ ਇਹ ਫਿਰ ਵੀ ਮੈਨੂੰ ਅੰਦਰ ਨਹੀਂ ਜਾਣ ਦੇ ਰਹੇ। ਤੇ ਹੁਣ ਉਹਨਾਂ ਨੇ ਕਿਹਾ ਕਿ ਮੇਨ ਗੇਟ ਖੋਲੇ ਜਾਊਂਗਾ, ਪਰ ਇਹ ਮੇਨ ਗੇਟ ਵੀ ਨਹੀਂ ਖੋਲ ਰਹੇ।
ਤੁਸੀਂ ਇਸ ਤਰੀਕੇ ਨਾਲ ਅੰਦਰ ਗਏ ਜਿਵੇਂ ਕੋਈ ਚੋਰ ਹੁੰਦਾ, ਡਾਕੂ ਹੁੰਦਾ। ਇਹ ਪਤਾ ਲੱਗਦਾ ਕਿ ਵਿਦਿਆਰਥੀਆਂ ਨਾਲ ਕਿੰਨਾ ਧੱਕਾ ਹੋ ਰਿਹਾ।
ਬਹੁਤ ਜ਼ਿਆਦਾ ਧੱਕਾ ਕਰ ਰਹੇ ਨੇ ਇਹ, ਬਹੁਤ ਜ਼ਿਆਦਾ। ਸਾਨੂੰ ਕਿਉਂ ਤੰਗ ਕਰੇ? ਅਸੀਂ ਘਰੋਂ ਆਏ ਆ ਤੇ ਸਾਡੇ ਕੋਲ ਇੰਨਾ ਇੰਨਾ ਸਮਾਨ ਹੈ, ਹੁਣ ਅਸੀਂ ਕਿੱਥੇ ਜਾਈਏ? ਸੜਕਾਂ ਪਰ ਰੋਲੀਏ? ਸਾਡੇ ਤੇ ਹੋਸਟਲ ਹੀ ਹੈ ਇੱਥੇ, ਅਸੀਂ ਤਾਂ ਹੋਸਟਲ ਹੀ ਜਾਣਾ।
ਤੁਸੀਂ ਘਰ ਤੋਂ ਆਏ ਹੋ? ਕਿੱਥੋਂ ਕਿੱਥੋਂ ਆਏ ਹੋ ਤੁਸੀਂ?
ਘਰ ਤੋਂ ਆਈ ਹਾਂ ਮੈਂ,
ਕਿੱਥੋਂ ਦੇ ਹੋ ਤੁਸੀਂ?
ਕਿੱਥੋਂ, ਕਿਹੜੇ ਇਲਾਕੇ ਦੇ ਰਹਿਣ ਵਾਲੇ?
ਅਨੰਦਪੁਰ ਸਾਹਿਬ ਦੀ ਹਾਂ ਮੈਂ।
ਅਨੰਦਪੁਰ ਸਾਹਿਬ ਤੋਂ ਆਏ ਹੋ। ਸਵੇਰੇ ਚੱਲੇ ਹੋਵੋਗੇ ਉਰੇ ਆ ਕੇ ਫਿਰ ਤੁਹਾਨੂੰ।
ਹਾਂਜੀ, ਸਵੇਰੇ ਮੈਂ 5 ਵਜੇ ਦੀ ਨਿਕਲੀ ਹੋਈ ਘਰ ਤੋਂ ਤੇ ਬਹੁਤ ਜ਼ਿਆਦਾ ਤੰਗ ਕਰ ਰਹੇ ਤੇ ਕੀ ਕਰੇ ਕਿ ਮੇਨ ਗੇਟ ਖੋਲੇ ਜਾਊਗਾ, ਮੇਨ ਗੇਟ ਵੀ ਨਹੀਂ ਖੋਲ ਰਹੇ ਇਹ।
ਬਿਲਕੁਲ, ਤਾਂ ਅਜਿਹੇ ਦੇ ਵਿੱਚ ਹੁਣ ਵਿਦਿਆਰਥੀਆਂ ਤੇ ਵੀ ਪਾਬੰਦੀ ਲੱਗ ਗਈ ਆ। ਤਾਂ ਸਰ ਹੁਣ ਵਿਦਿਆਰਥੀਆਂ ਤੇ ਪਾਬੰਦੀ ਲਗਾ ਦਿੱਤੀ ਆ।
ਸਰ, ਤੁਸੀਂ
ਇਹਨਾਂ ਦੇ ਕੋਲ ਪਹਿਚਾਣ ਪੱਤਰ ਹੈ ਸਰ, ਇਹ
ਉਹਨਾਂ ਤੇ ਪਾਬੰਦੀ ਆ।
ਇਹ ਕੁੜੀ ਕਹਿ ਰਹੀ ਹੈ ਮੈਂ ਅਨੰਦਪੁਰ ਸਾਹਿਬ ਤੋਂ ਆਈ ਹਾਂ,
ਆਈਡੀ ਕਾਰਡ ਦਿਖਾਓ,
ਆਈਡੀ ਕਾਰਡ ਉਹਨਾਂ
5 ਵਜੇ ਦੀ ਚੱਲੀ ਹੋਈ ਆ, ਅੰਦਰ ਉਹਦਾ
ਆਈਡੀ ਕਾਰਡ ਆ ਦੇਖੋ।
कोई नहीं आए,
ਹੋਸਟਲ, ਉਹਨੇ ਹੋਸਟਲ ਜਾਣਾ ਹੈ।
ਨਹੀਂ ਨਹੀਂ, ਕੋਈ
उनका कार्ड देख के हम जाने देंगे।
ਕਾਰਡ ਹੈ ਸਾਰਾ ਉਹਨਾਂ ਕੋਲ ਕਾਰਡ।
ਨਹੀਂ, ਸਾਰਾ ਕਾਰਡ ਦੇਖ ਲਓ ਹੁਣੇ, ਦੇਖੋ, ਦਿਖਾ ਦਿਓ ਮੈਡਮ, ਕਾਰਡ ਦਿਖਾ ਦਿਓ, ਸਾਰਾ ਕਾਰਡ ਦੇਖ ਲਓ ਨਾ ਇਹਨਾਂ ਦਾ ਪਿਆ ਇਹਨਾਂ ਕੋਲ।
जिनको जो यूनिवर्सिटी के, मैं इनसे बात ना करूं,
ਕਰੋ ਕਰੋ
ਹਾਂ, ਸਾਡੇ ਨਾਲ ਗੱਲ ਹੋ
मैं कर रहा
ਕਰੋ
ਨਹੀਂ ਨਾ
ਰਹੀ ਹੈ,
ਸਰ, ਦੱਸੋ ਸਰ, ਦੱਸੋ ਦੱਸੋ
ਕਰੋ, ਮੈਂ ਕਿਉਂ
ਸਾਡੇ ਨਾਲ ਹੀ ਹੈ।
We will take decision.
ਜੀ।
ਹਾਂ
ਨਹੀਂ, ਇਹ ਤੇ ਡਿਸੀਜਨ
ले लेंगे डिसीजन, ले लेंगे उसमें से हम।
ਕਿੰਨੇ ਟਾਈਮ ਚ ਸਰ?
ਨਹੀਂ,
ਬੱਚੀ ਬੱਚੀ
अभी ले लेंगे।
ਕਿੰਨਾ ਕਿੰਨਾ ਦੋ ਉਹਨੂੰ ਡੇਢ
ਰੋ ਰਹੀ ਹੈ ਸਰ, ਇੱਥੇ ਖੜੀ ਹੋਈ।
जब आप यहाँ से हट जाओगे उसके बाद डिसीजन ले
ਦੋ ਘੰਟੇ ਹੋ ਗਏ ਉੱਥੇ ਜਦੋਜਹਿਦ
ਸਰ,
लेंगे।
ਕਰਦੇ ਨੂੰ।
ਅਸੀਂ ਕਿਉਂ ਹਟਾਂਗੇ? ਅਸੀਂ ਦਿਖਾਵਾਂਗੇ ਨਾ ਸਾਰਾ ਕੁਝ।
ਨਹੀਂ, ਤੁਹਾਡੇ ਲਵੇ ਹਦਾਇਤ ਹੈ,
देखा आपको
ਅਸੀਂ ਕਿਉਂ ਹਟਾਂਗੇ ਸਰ?
ਤੁਹਾਡੇ ਲਵੇ ਹਦਾਇਤ ਹੈਗੀ ਇਸੇ ਤਰ੍ਹਾਂ ਦੀ ਵੀ ਆਇਡੈਂਟੀ ਕਾਰਡ ਵਾਲੇ ਵਿਦਿਆਰਥੀਆਂ ਨੂੰ ਵੀ ਰੋਕ ਲਓ, ਤੁਹਾਨੂੰ ਹੁਕਮ ਹੈ ਇਸ ਤਰ੍ਹਾਂ ਦਾ ਕੋਈ ਹਦਾਇਤ?
जो।
ਉੱਥੇ ਬਹਿਸ ਹੋ ਰਹੀ ਹੈ।
ਖੋਲੋ ਗੇਟ, ਹੁਣ ਕਿਉਂ ਪਿੱਛੇ ਨੂੰ ਹੋ ਗਏ?
ਤਾਂ ਬਿਲਕੁਲ ਫਿਰ ਹੰਗਾਮਾ ਜਿਹੜਾ 2 ਨੰਬਰ ਗੇਟ ਤੇ ਹੁੰਦਾ ਹੋਇਆ ਨਜ਼ਰ ਆ ਰਿਹਾ, ਤਾਂ ਵਿਦਿਆਰਥੀ ਲਗਾਤਾਰ ਜਿੱਦ ਕਰ ਰਹੇ ਨੇ।
ਮੀਡੀਆ ਨੂੰ ਕਿਹਾ ਜਾ ਰਿਹਾ ਕਿ ਤੁਸੀਂ ਹਟੋਗੇ ਤਾਂ ਅਸੀਂ ਜਾਣ ਦੇਵਾਂਗੇ। ਇਹ ਮੀਡੀਆ ਨੂੰ ਕਿਹਾ ਜਾ ਰਿਹਾ ਕਿ ਤੁਸੀਂ ਹਟੋ, ਫਿਰ ਅਸੀਂ ਜਾਣ ਦੇਵਾਂਗੇ। ਇਹ ਤਾਂ ਸਾਡੇ ਤੇ ਤਕਲੀਫ ਹੈ ਕਿ ਤੁਸੀਂ ਹਟੋ ਸਾਈਡ ਤੇ, ਅਸੀਂ ਫੇਰ ਜਾਣ ਦੇਵਾਂਗੇ।
ਹਾਂਜੀ, ਸਾਨੂੰ ਪਿੱਛੇ ਨੂੰ ਕਰ ਰਹੇ ਨੇ ਇਹ।
ਤੁਸੀਂ ਲੰਘਾਓਗੇ ਜੀ? ਜੇ ਅਸੀਂ ਹਟ ਜਾਂਗੇ, ਲੰਘਾਓਗੇ ਸਰ?
ਤਾਂ ਬਿਲਕੁਲ ਇਸ ਸਮੇਂ 2 ਨੰਬਰ ਗੇਟ ਤੇ ਹੰਗਾਮਾ ਹੁੰਦਾ ਹੋਇਆ।
ਲੰਘਾਓਗੇ ਜੇ ਅਸੀਂ ਹਟ ਜਾਂਗੇ ਜੀ? ਅਸੀਂ ਬੰਦ ਕਰ ਦਈਏ, ਬੰਦ।
ਚਲੋ ਚਲੋ ਭੇਜ।
ਸ਼ਾਬਾਸ਼ ਕੁੜੀਏ, ਇਸ ਤਰ੍ਹਾਂ ਹੀ ਕਰਨਾ ਸੀਗਾ, ਕਿਉਂਕਿ ਇਹ ਇੱਦਾਂ ਹੀ ਲੋਟ ਆਉਣਗੇ। ਜੇ ਇਹਨਾਂ ਦੇ ਅੱਗੇ ਮਿੰਨਤਾਂ ਤਰਲੇ ਕਰਾਂਗੇ ਫੇਰ ਨਹੀਂ ਜਾਣ ਦਿੰਦੇ। ਇਹਨਾਂ ਨਾਲ ਅੜੋ, ਇਹ ਤਾਂ ਹੀ ਜਾਣ ਦੇਣਗੇ, ਇਹ ਤਾਂ ਦਬਣਗੇ। ਇੱਦਾਂ ਇਹ ਪਿਆਰ ਨਾਲ ਨਹੀਂ ਦਬਦੇ ਹੈਗੇ। ਸਰਕਾਰ ਹੁਣ ਵਿਦਿਆਰਥੀਆਂ ਨੂੰ ਵੀ ਦਬਾਉਣ ਦੀ ਕੋਸ਼ਿਸ਼ ਕਰ ਰਹੀ ਆ, ਕਿਉਂਕਿ ਜੇ ਵਿਦਿਆਰਥੀਆਂ ਨੂੰ ਦੱਬ ਲਿਆ ਤਾਂ ਆਉਣ ਵਾਲੇ ਭਵਿੱਖ ਨੂੰ ਵੀ ਇਹ ਦੱਬ ਸਕਦੇ ਨੇ। ਸੋ ਆਓ ਇਕੱਠੇ ਹੋਈਏ ਚੰਡੀਗੜ੍ਹ ਯੂਨੀਵਰਸਿਟੀ ਵਿੱਚ। ਅੱਜ 10 ਤਰੀਕ ਆ, ਅੱਜ ਇਕੱਠ ਹੋਣ ਦਾ ਸੱਦਾ ਸੀਗਾ। ਸਾਰੇ ਜਾਣੇ ਚੰਡੀਗੜ੍ਹ ਯੂਨੀਵਰਸਿਟੀ ਪਹੁੰਚੋ।